ਪੰਜਾਬੀਓ, ਤੁਹਾਡੇ ਲਈ ਮੈਂ ਇੱਕ ਬਹੁਤ ਬੈਸਟ ਆਫਰ ਦੇ ਨਾਲ ਇੱਕ ਬਹੁਤ ਕਮਾਲ ਦਾ ਭਾਰਤੀ ਟਰੈਕਟਰ ਲੈ ਕੇ ਆਇਆ। ਉੱਨੀ ਸੌ ਬਾਹਠ ਤੋਂ ਲੈ ਕੇ ਇੱਕ ਚੀਜ਼ ਤੁਸੀਂ ਨੋਟ ਕੀਤੀ ਹੋਊਗੀ ਕਦੇ ਵੀ ਕਿ ਮੈਸੀ ਟਰੈਕਟਰ ਤੁਹਾਨੂੰ ਕਦੇ ਗਲਿਆ ਨਹੀਂ ਮਿਲਿਆ ਹੋਊਗਾ। ਕਬਾੜੀਏ ਦੇ ਵੀ ਖੜਾ ਹੋਊਗਾ ਤਾਂ ਗਲਿਆ ਨਹੀਂ ਹੁੰਦਾ। ਇਹਦੇ ਪਿੱਛੇ ਕਾਰਨ ਕੀ ਆ ਕਿ ਸਭ ਤੋਂ ਪਹਿਲੀ ਗੱਲ, ਇਹ ਟਰੈਕਟਰ ਜਦੋਂ ਤੋਂ ਬਣਨ ਲੱਗਿਆ ਤੇ ਅੱਜ ਤੱਕ ਬਣਦੇ ਆ, ਗੁੱਡ ਕੁਆਲਿਟੀ ਸਟੀਲ ਦੇ ਹੀ ਬਣਦੇ ਆ। ਪਰ ਹੁਣ ਆਪਾਂ ਮੌਕੇ ਦੀ ਗੱਲ ਕਰਦੇ ਆ, ਸਿਰਫ ਪੰਜਾਬ ਦੇ ਲੋਕਾਂ ਵਾਸਤੇ, ਜਿਹਦੇ ਆਧਾਰ ਕਾਰਡ ਪੰਜਾਬ ਦੇ ਵਿੱਚ ਬਣਿਆ, ਜਿਹੜਾ ਬੰਦਾ ਪੰਜਾਬ ਦਾ ਵਾਸੀ ਆ, ਵਸਿੰਦਾ ਏ, ਉਹਦੇ ਲਈ ਇੱਕ ਇਸ ਟਰੈਕਟਰ ਨੇ ਪਰਫੈਕਟ ਆਫਰ ਦਿੱਤਾ। ਰੇਟ ਦੀ ਗੱਲ ਵੀ ਕਰੂੰਗਾ, G S T ਦੀਆਂ ਦਰਾਂ ਘਟੀਆਂ ਮੋਦੀ ਸਾਹਿਬ ਨੇ, ਇਹਦੇ ਚੋਂ ਕਿੰਨੇ ਘੱਟ ਕਰਤੇ ਆ ਉਹਦੀ ਵੀ ਗੱਲ ਕਰੂੰਗਾ, ਸਾਰੀ ਗੱਲਬਾਤ ਦੱਸੂੰਗਾ। ਪਰ ਇਹ ਟਰੈਕਟਰ ਖਾਸ ਕਿਉਂ ਆ, ਕਿਸਾਨਾਂ ਲਈ ਖਾਸ ਕਿਉਂ ਆ? ਪਤਾ ਗੱਲ ਕੀ ਆ ਕਿ ਟਰੈਕਟਰ ਵੱਡੇ ਵੀ ਆਉਂਦੇ ਆ, ਸਾਰੇ ਤਰ੍ਹਾਂ ਦੇ ਵੱਡੇ ਆਉਂਦੇ ਆ, ਪਰ ਪੰਜਾਹ ਹਾਰਸ ਪਾਵਰ ਦੇ ਵਿੱਚ ਜਿਹੜੇ ਟਰੈਕਟਰ ਵੱਡੇ ਆਉਂਦੇ ਆ ਨਾ ਜਾਂ ਹੋਰ ਇਸ ਤੋਂ ਵੱਡੇ ਆਉਂਦੇ ਆ, ਉਹ ਟਰਨ ਨਹੀਂ ਕਰਦੇ, ਮੁੜਦੇ ਨਹੀਂ। ਜਦੋਂ ਟਰੈਕਟਰ ਮੁੜਦਾ ਨਹੀਂ ਪੂਰਾ, ਟਰੈਕਟਰ ਰੂਟਾਵੇਟਰ ਦੇ ਕੰਮ ਦਾ ਨਹੀਂ ਰਹਿੰਦਾ, ਸੁਪਰ ਸੀਡਰ ਦੇ ਕੰਮ ਦਾ ਨਹੀਂ ਰਹਿੰਦਾ, ਕੰਪਿਊਟਰ ਕਰਾਹੇ ਦੇ ਕੰਮ ਦਾ ਨਹੀਂ ਰਹਿੰਦਾ, ਤਾਂ ਆਲੂ ਬੀਜਣ ਦੇ ਕੰਮ ਦਾ ਰਹਿੰਦਾ, ਆਲੂ ਪੱਟਣ ਦੇ ਕੰਮ ਦਾ ਨਹੀਂ ਰਹਿੰਦਾ। ਜੇ ਆਲੂ ਪੱਟਣ ਵਾਲੇ ਟਰੈਕਟਰ ਬਣਾਏ ਆ ਤਾਂ ਭਾਰੇ ਇੰਪਲੀਮੈਂਟ ਪੈਣ ਨਾਲ ਉਹਨਾਂ ਦੀ ਲਿਫਟ ਕੰਪੈਸਿਟੀ ਹੈ ਜਿਹੜੀ ਉਹ ਜਵਾਬ ਦੇ ਜਾਂਦੀ ਆ। ਉਹ ਜਦੋਂ ਟਰੈਕਟਰ ਚੌੜਾ ਬਹੁਤ ਹੋ ਜਾਂਦਾ, ਛੋਟੀਆਂ ਗਲੀਆਂ ਦੇ ਵਿੱਚ ਟਰਾਲੀ ਲੈ ਕੇ ਜਾਣ ਦੇ ਕੰਮ ਦਾ ਵੀ ਨਹੀਂ ਰਹਿੰਦਾ, ਕਿਉਂਕਿ ਸਾਨੂੰ ਫਿਰ ਪਰੇਸ਼ਾਨੀ ਆਉਂਦੀ ਆ। ਟਰਾਲੀ ਬੈਕ ਲਾਉਣ ਦੀ ਗੱਲ ਹੋਵੇ, ਗਲੀਆਂ ਦੇ ਵਿੱਚ ਲੈ ਕੇ ਜਾਣ ਦੀ ਹੋਵੇ, ਘਰੇ ਘਰ ਦੇ ਵਿੱਚ ਲੈ ਕੇ ਜਾਣ ਦੀ ਹੋਵੇ, ਛੋਟੇ ਛੋਟੇ ਕੰਮਾਂ ਦੀ ਪਰੇਸ਼ਾਨੀ ਆਉਣ ਲੱਗ ਜਾਂਦੀ ਆ। ਫੋਰ ਬਾਈ ਫੋਰ ਦੇ ਵਿੱਚ ਗਾਰਾ ਪੈਣ ਦੀ ਹੋਰ ਬਾਹਲੇ ਤਰ੍ਹਾਂ ਦੀ ਪ੍ਰੋਬਲਮ ਆਉਣ ਲੱਗ ਜਾਂਦੀ ਆ। ਤਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਤਾ। ਤਾਂ ਹੁਣ ਇੱਕ ਪਰਫੈਕਟ ਟਰੈਕਟਰ ਮੈਂ ਤਾਂ ਕਹਿ ਰਿਹਾ, ਪਰਫੈਕਟ ਇਹਦਾ ਇੰਜਣ ਆ ਗਿਆ, ਪਰਫੈਕਟ ਇਹਦਾ ਟਰਨ ਆ ਗਿਆ ਤੇ ਪਰਫੈਕਟ ਹੀ ਇਹਦਾ ਰੇਟ ਆ ਗਿਆ ਸੱਜਣੋ, ਸਾਰੇ ਪਾਸਿਆਂ ਤੋਂ। ਫਿਊਲ ਜਿਹੜਾ ਇਹਦਾ ਜਿਹੜਾ ਇਹਦੀ ਹੈਗੀ ਆ ਐਵਰੇਜ ਹੈਗੀ, ਉਹ ਵੀ ਬਹੁਤ ਕਮਾਲ ਦੀ। ਆਪਾਂ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ, ਟਰੈਕਟਰ ਦੇ ਮੁੱਢ ਤੋਂ ਲੱਗ ਜਾਂਦੇ ਹਾਂ। ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਟਰੈਕਟਰ, ਸਭ ਤੋਂ ਵੱਡੀ ਗੱਲ ਆ ਕਿ ਇਹ ਟਰੈਕਟਰ ਦੇ ਟਾਇਰ ਛੋਟੇ ਆ, ਇਹਦਾ ਹਿੱਸਾ ਐਡਜਸਟੇਬਲ ਆ। ਜਿੰਨਾ ਚੌੜਾ ਇਹ ਤੁਹਾਨੂੰ ਦਿਖਾਈ ਦੇ ਰਿਹਾ, ਇਸ ਤੋਂ ਵੀ ਇਹਨੂੰ ਘੱਟ ਚੌੜਾ ਕਰ ਸਕਦੇ ਆ। ਇਹਦੇ ਰੈਮ ਆ ਜਿਹੜੇ, ਉਹਨੂੰ ਤੁਸੀਂ ਅੰਦਰਲੇ ਪਾਸੇ ਨੂੰ ਕੱਸ ਲਓਗੇ ਤਾਂ ਇਹ ਤੁਹਾਡੇ ਆਲੂ ਬੀਜਣ ਲਈ ਇੱਕ ਪਰਫੈਕਟ ਟਰੈਕਟਰ ਬਣ ਜਾਊਗਾ, ਖਾਲੀ ਦੇ ਵਿੱਚ ਚੱਲਣ ਵਾਲਾ ਟਰੈਕਟਰ ਬਣ ਜਾਊਗਾ, ਪਹਿਲੀ ਗੱਲ। ਦੂਜੀ ਗੱਲ ਸੱਜਣੋ, ਇਹਦਾ ਜਿਹੜਾ ਮੂਹਰਲਾ ਹਿੱਸਾ ਫੋਰ ਬਾਈ ਫੋਰ ਦੇ ਵਿੱਚ ਆ, ਪਰ ਇਸ ਕੰਪਨੀ ਨੇ ਕੀ ਕਰਤਾ, ਇਸ ਕੰਪਨੀ ਨੇ ਇਸ ਨੂੰ ਉੱਚਾ ਕਰਤਾ ਟਰੈਕਟਰ ਨੂੰ। ਆਹ ਦੇਖੋ, ਟਰੈਕਟਰ ਦੇ ਮੈਂ ਨਾ ਬਰਾਬਰ ਜਾ ਕੇ ਖੜਦਾ ਤਾਂ ਇਹ ਟਰੈਕਟਰ ਤੁਹਾਨੂੰ ਮੇਰੇ ਜਿੰਨਾ ਉੱਚਾ ਲੱਗੂਗਾ। ਉਹਦੇ ਪਿੱਛੇ ਸਿਰਫ ਵੱਡਾ ਕਾਰਨ ਹੈ ਕਿ ਟਰੈਕਟਰ ਨੂੰ ਇਹਨਾਂ ਨੇ ਥੱਲੋਂ ਗਰਾਊਂਡ ਕਲੀਅਰੈਂਸ ਆ ਜਿਹੜੀ ਇਹ ਟਰੈਕਟਰ ਦੀ ਵਧਾਤੀ। ਹੁਣ ਗਰਾਊਂਡ ਕਲੀਅਰੈਂਸ ਵਧਾਉਣ ਦਾ ਕਾਰਨ ਕੀ ਹੈ, ਕਿਉਂ ਜ਼ਿਆਦਾ ਫਾਇਦਾ ਮਿਲਣਾ ਇਹਦਾ? ਕਿਉਂਕਿ ਬਹੁਤ ਸਾਰੇ ਫੋਰ ਬਾਈ ਫੋਰ ਟਰੈਕਟਰ ਸਾਡਾ ਬੂਮ ਸਪਰੇਅਰ ਦੇ ਕੰਮ ਵੀ ਨਹੀਂ ਆਉਂਦੇ।
ਪਰ ਇਹ ਟਰੈਕਟਰ ਪਰਫੈਕਟ ਬੂਮ ਸਪਰੇਅਰ ਦੇ ਕੰਮ ਆਊਗਾ, ਕਿਉਂਕਿ ਇਹਦੀ ਗਰਾਊਂਡ ਕਲੀਅਰੈਂਸ ਇੰਨੀ ਆ ਕਿ ਇਹ ਕਣਕ ਤੇ ਝੋਨੇ ਤੇ ਸਾਰੀਆਂ ਸਪਰੇਆਂ ਕਰਾ ਸਕੂਗਾ, ਵੀ ਜਦੋਂ ਤੁਸੀਂ ਇਹਨੂੰ ਬੂਮ ਸਪਰੇਅਰ ਦਾ ਕੰਮ ਵੀ ਲੈਣਾ, ਇਹਦੇ ਉਹ ਵੱਡੇ ਟਾਇਰ ਲਾਉਣੇ ਆ, ਠੀਕ ਆ ਕਿ ਨਹੀਂ? ਇਸ ਕਰਕੇ ਇਹਦਾ ਹਿੱਸਾ ਹੈ ਜਿਹੜਾ ਉਹ ਉੱਚਾ ਚਲਿਆ ਗਿਆ। ਜਿਹੜਾ ਇਹਨਾਂ ਨੇ ਇਹਦਾ ਫੋਰ ਬਾਈ ਫੋਰ ਲਈ ਸ਼ਾਫਟ ਦੇਣੀ ਸੀ, ਉਹ ਸ਼ਾਫਟ ਨੂੰ ਟੋਟਲੀ ਕਰਾਰੋ ਦਾ ਹਿੱਸਾ, ਇਸ ਸ਼ਾਫਟ ਨੂੰ ਇਹਨਾਂ ਨੇ ਬਿਲਕੁਲ ਕਲੋਜ਼ ਕਰਤਾ। ਕਿਸੇ ਵੀ ਥਾਂ ਤੇ ਇਹਦੇ ਵਿੱਚ ਗਾਰਾ ਪੈਣ ਦੀ ਕੋਈ ਵੀ ਇਹਨਾਂ ਨੇ ਜਗ੍ਹਾ ਹੀ ਨਹੀਂ ਛੱਡੀ ਸੱਜਣੋ। ਫਿਰ ਤੁਹਾਨੂੰ ਮੈਂ ਗੱਲ ਦੱਸਦਾ ਵੀ ਪਾਵਰ ਸਟੀਅਰਿੰਗ ਦੀ। ਪਾਵਰ ਸਟੀਅਰਿੰਗ ਠੀਕ ਆ, ਟਰੈਕਟਰ ਸਾਰੇ ਆਉਂਦੇ ਆ ਪਾਵਰ ਸਟੀਅਰਿੰਗ, ਪਰ ਇਹ ਟਰੈਕਟਰ ਮੈਨੂੰ ਖਾਸ ਕਿਉਂ ਲੱਗਦਾ ਪਾਵਰ ਸਟੀਅਰਿੰਗ ਵਾਲੇ ਪਾਸਿਓਂ? ਇਹਨਾਂ ਨੇ ਇਹਦੇ ਵਿੱਚ ਵੀ ਤਿੰਨ ਪੰਪ ਦਿੱਤੇ ਆ, ਤਿੰਨ ਪੰਪ। ਪਾਵਰ ਸਟੀਅਰਿੰਗ ਲਈ ਅਲੱਗ ਪੰਪ ਦੇਤਾ, ਜਿਹਦਾ ਦੂਸਰੇ ਪੰਪ ਨਾਲ ਕੋਈ ਉਹ ਪਾਵਰ ਨਹੀਂ ਵੰਡੂਗਾ। ਇੱਕ ਪੰਪ ਇਹਨਾਂ ਨੇ ਦੇਤਾ ਡਿਸਟ੍ਰੀਬਿਊਟਰ ਲਈ, ਅਲੱਗ ਪੰਪ ਦੇਤਾ। ਡਿਸਟ੍ਰੀਬਿਊਟਰ ਜਿਵੇਂ ਆਪਾਂ ਮਗਰ ਆਪਾਂ ਪਾ ਨਹੀਂ ਲੈਂਦੇ ਹੁੰਦੇ, ਉਹ ਘੁਕਵੇਂ ਜੇ ਹਲ ਪਾ ਲੈਂਦੇ ਹੋ ਉਲਟਾਵੇਂ, ਤਾਂ ਉਹ ਮਸਾਂ ਮਰਿਆਂ ਵਾਂਗੂ ਘੁੰਮਦੇ ਹੁੰਦੇ ਆ, ਤਾਂ ਇਹਨਾਂ ਨੇ ਉਹਦੇ ਲਈ ਇੱਕ ਅਲੱਗ ਪੰਪ ਦੇਤਾ। ਲਿਫਟ ਲਈ ਤਾਂ ਇਹਨਾਂ ਨੇ ਇੱਕ ਪੂਰੇ ਦਾ ਪੂਰਾ ਇੰਜਣ ਹੀ ਰੱਖਤਾ, ਜਿਹਦੇ ਵਿੱਚ ਹੀ ਮਤਲਬ ਪਿਸਟਨ ਆ, ਵਿੱਚ ਹੀ ਆਪਣੀ ਕਰੈਂਕ ਆ, ਉਹਦਾ ਆਪਣਾ ਹੀ ਸਿਸਟਮ ਆ, ਆਪਣੀ ਹੀ ਦੁਨੀਆ ਤੇ ਉਹ ਆਪਣੀ ਦੁਨੀਆ ਹੀ ਚਲਾਉਂਦਾ। ਤਾਂ ਇਸ ਕਰਕੇ ਇਹਦੀ ਲਿਫਟ ਕੰਪੈਸਿਟੀ ਆ ਜਿਹੜੀ ਉਹ ਆਮ ਟਰੈਕਟਰਾਂ ਨਾਲੋਂ ਜ਼ਿਆਦਾ। ਤੇ ਇਸ ਵਕਤ ਦੀ ਲਿਫਟ ਕੰਪੈਸਿਟੀ ਦੀ ਜੇ ਮੈਂ ਗੱਲ ਕਰ ਲਾਂ, ਹੁਣ ਮੈਂ ਲਿਫਟ ਵਾਲੇ ਪਾਸੇ ਚਲੇ ਹੀ ਗਿਆ, ਤਾਂ ਲਿਫਟ ਕੰਪੈਸਿਟੀ ਜਿੱਥੇ ਇਹਦੀ ਇੱਕੀ ਕੁਆਂਟਲ, ਇੱਕੀ ਸੌ ਕਿਲੋ, ਇੱਕੀ ਕੁਆਂਟਲ ਭਾਰ ਆ, ਮਤਲਬ ਕਹਿਣ ਦੀ ਗੱਲ ਨਹੀਂ, ਇੱਕੀ ਕੁਆਂਟਲ ਭਾਰ ਚੱਕੋ ਤਾਂ ਐ ਕੱਦੂਆਂ ਵਾਲੇ ਲਿਫਾਫੇ ਵਾਂਗੂ ਚੱਕਦਾ। ਇੱਕੀ ਕੁਆਂਟਲ ਉਹਨੂੰ ਮੰਨਿਆ ਗਿਆ ਵੀ ਜਿੱਥੇ ਜਾ ਕੇ ਇਹਦੀ ਲਿਫਟ ਨੂੰ ਹੁੰਦਾ ਕੁਛ ਨਹੀਂ, ਉਹ ਇੱਕੀ ਕੁਆਂਟਲ ਮੰਨਿਆ ਗਿਆ। ਚੱਕ ਕੇ ਉਦੋਂ ਵੱਧ ਵੀ ਦੇਊਗਾ, ਪਰ ਉੱਥੇ ਇਹ ਇੱਕੀ ਕੁਆਂਟਲ ਤੱਕ ਚੱਕਣ ਦੀ ਸਮਰੱਥਾ ਰੱਖਦਾ, ਜਿੱਥੇ ਆ ਕੇ ਇਹਦੀ ਪੰਪ ਨੂੰ ਹੁੰਦਾ ਹੀ ਕੁਛ ਨਹੀਂ। ਸੈਂਸਿੰਗ ਦੀ ਗੱਲ ਤੇ ਇਹਦੇ ਕੰਟਰੋਲ ਦੀ ਗੱਲ ਇੰਨੀ ਆ ਕਿ ਕਿਸੇ ਬੰਦੇ ਦੇ ਢੂਈ ਤੇ ਖੁਰਕ ਲੜਦੀ ਆ ਨਾ, ਤੇ ਬੰਦਾ ਫਾਲਿਆਂ ਨਾਲ ਖੁਰਕ ਕਰ ਸਕਦਾ, ਨਾ ਢੂਈ 'ਚ ਫਾਲਾ ਵੱਜੇ ਤੇ ਨਾ ਉੱਚਾ ਰਵੇ। ਮਤਲਬ ਇਹਦੀ ਜਿਹੜੀ ਇਹਨਾਂ ਨੇ ਇਹਦੇ ਜਿਹੜੇ ਦੰਦੇ ਕਰਤੇ ਆ ਨਾ, ਉਹ ਇੰਨੇ ਜ਼ਿਆਦਾ ਕਰਤੇ ਆ ਕਿ ਲਿਫਟ ਜੇ ਸੂਤ ਚੱਕਣੀ ਹੈ ਤਾਂ ਸੂਤ ਹੀ ਚੱਕੂਗਾ, ਠੀਕ ਆ ਨਾ? ਆਪਾਂ ਥੋੜਾ ਜਿਹਾ ਪ੍ਰੀਤ ਅਗਲੇ ਪਾਸੇ ਨੂੰ ਫੇਰ ਆ ਜਾਈਏ। ਪੰਜਾਹ ਹਾਰਸ ਪਾਵਰ ਦੇ ਵਿੱਚ ਸੱਜਣੋ ਇੰਜਣ ਆ, ਇੰਜਣ ਇਹਨਾਂ ਦਾ ਆਪਣਾ, ਹਿੱਸਾ ਕਰਾਰੋ ਦਾ ਟਰੈਕਟਰ ਦਾ। ਜੇ ਆਪਾਂ ਗੱਲ ਕਰੀਏ ਇਹਦੇ ਗੇਅਰਾਂ ਦੀ, ਤਾਂ ਇਹਨਾਂ ਨੇ ਇਹਦੇ 'ਚ ਗੇਅਰਾਂ 'ਚ ਬਹੁਤ ਕਮਾਲ ਗੱਲ ਕਰਤੀ ਆ। ਇਹਨਾਂ ਨੇ ਕੀ ਕਰਤਾ ਸੱਜਣੋ, ਇਹਨੂੰ ਥ੍ਰੀ ਸਪੀਡ ਦੇਤਾ, ਚਾਰ ਸਪੀਡਾਂ ਇਹਦੀਆਂ, ਜਾਣਦਾ ਚਾਰ ਚਾਰ ਤੀਆ ਬਾਰਾਂ, ਬਾਰਾਂ ਗੇਅਰ ਹੋ ਗਏ ਸੱਜਣੋ ਇਹਦੇ ਗਾਹਾਂ ਨੂੰ ਭੱਜਣ ਵਾਲੇ। ਤੇ ਨਾਲ ਹੀ ਇਹਨਾਂ ਨੇ ਇਹਦੇ ਲਾਤਾ ਚੇਂਜਰ, ਮਤਲਬ ਚੌਵੀ ਗੇਅਰ ਆ, ਬਾਰਾਂ ਗਾਹਾਂ ਨੂੰ ਜਾਣ ਵਾਲੇ ਆ ਤੇ ਬਾਰਾਂ ਪਛਾਹਾਂ ਨੂੰ ਜਾਣ ਵਾਲੇ ਆ। ਜਿੱਥੇ ਜਿਹੜੀ ਸਪੀਡ ਤੁਹਾਨੂੰ ਦਿਲ ਕਰਦਾ, ਤੁਸੀਂ ਉਸੇ ਸਪੀਡ ਦੇ ਵਿੱਚ ਇਸ ਟਰੈਕਟਰ ਨੂੰ ਤੁਸੀਂ ਵਰਤ ਸਕਦੇ ਆ। ਰੇਟ ਦੱਸੂਗਾ ਕਿੰਨੇ ਘਟੇ ਆ, ਕਿੰਨੀ G S T ਘਟੀ ਆ, ਉਹ ਵੀ ਦੱਸੂਗਾ। ਪਹਿਲਾਂ ਮੈਨੂੰ ਹੋਰ ਗੱਲਾਂ ਕਰ ਲੈਣ ਦਿਓ। ਮੈਂ ਨਾ ਇੱਕ ਗੱਲ ਇਹਦੀ ਲਿਫਟ ਦੀ ਤੁਹਾਨੂੰ ਮੈਂ ਹੋਰ ਦੱਸ ਦਿਆਂ ਕਿ ਇਹਦੀ ਲਿਫਟ ਨਾ ਜਦੋਂ ਤੁਸੀਂ ਚੱਕੋਗੇ, ਇਹਦੀ ਜਿਵੇਂ ਆਪਾਂ ਕਹਿੰਦੇ ਵੀ ਗ੍ਰਾਮਾਂ ਵਾਲਾ ਕੰਡਾ, ਸੂਤਾਂ ਵਾਲਾ ਕੰਡਾ, ਜਿਹਦੇ ਲਿਫਟ ਦੇ ਹਲਾਂ ਤੇ ਉੱਤੇ ਖੜੋਗੇ ਤੁਹਾਨੂੰ ਖੜ ਕੇ ਹੀ ਮਹਿਸੂਸ ਹੋ ਸਕਦਾ ਕਿ ਲਿਫਟ ਚੱਕੀ ਗਈ ਆ। ਜੇ ਤੁਸੀਂ ਕਹੋਗੇ ਕਿ ਉਦਾਂ ਨਹੀਂ। ਇਹਦਾ ਜਿਹੜਾ ਕਲੱਚ ਆ, ਡਾਇਫਰਾਮ ਕਲੱਚ ਦੇਤਾ ਇਹਨਾਂ ਨੇ। ਮਤਲਬ ਕਹਿਣ ਤੋਂ ਭਾਵ ਐ ਨਹੀਂ ਵੀ ਸਾਰੀ ਦਿਹਾੜੀ ਕਲੱਚ ਦਿੰਨੇ ਆ ਤੁਸੀਂ ਤੇ ਤੁਹਾਡੀ ਲੱਤ ਦੁਖਣ ਲੱਗ ਜੂ। ਮਤਲਬ ਤਿੰਨ ਕਿਲੋ ਭਾਰ ਲੱਗਦਾ ਤੁਹਾਡੇ ਲੱਤ ਦਾ ਵੀ ਜਿਹਦੇ ਨਾਲ ਇਹ ਕਲੱਚ ਨੱਪਿਆ ਜਾਂਦਾ। ਫਿਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਨਾ, ਇਹਦੇ ਵਿੱਚ ਬਹੁਤ ਕਮਾਲ ਜਿਹੜੀ ਇਹਨੂੰ ਸਾਰੇ ਟਰੈਕਟਰਾਂ ਨਾਲੋਂ ਅਲੱਗ ਕਰ ਦਿੰਦੀ ਆ, ਉਹ ਇਹਦੀ ਕਰ ਦਿੰਦੀ ਆ ਸੱਜਣੋ ਪੀਟੀਓ। ਪੀਟੀਓ ਡਾਇਰੈਕਟ ਪੀਟੀਓ ਆ, ਚਾਰ ਤਰ੍ਹਾਂ ਦੀ ਇਹਦੇ ਵਿੱਚ ਪੀਟੀਓ ਆ ਜਾਂਦੀ ਆ। ਪੀਟੀਓ ਦਾ ਸਿੱਧਾ ਹਿਸਾਬ ਆ ਵੀ ਪੀਟੀਓ ਇਹਦੀ ਸਿੱਧੀ ਇਹਦੀ ਕਰੈਂਕ ਨਾਲ ਜੁੜ ਜਾਂਦੀ ਆ। ਮਤਲਬ ਜੇ ਇਹ ਪੰਜਾਹ ਹਾਰਸ ਪਾਵਰ ਦਾ ਟਰੈਕਟਰ ਆ ਤਾਂ ਦੋ ਕੁ ਹਾਰਸ ਪਾਵਰ ਇਹ ਰਾਹ ਰੂਹ ਦੇ ਵਿੱਚ ਖਾ ਸਕਦਾ ਤੇ ਬਾਕੀ ਦੀ ਇਹ ਸਾਰੀ ਦੀ ਸਾਰੀ ਪਾਵਰ ਆ ਜਿਹੜੀ ਮਗਰ ਕੱਢ ਕੇ ਦੇ ਦਿੰਦਾ। ਪਰ ਫਿਰ ਵੀ ਗੱਲ ਇੱਥੇ ਨਹੀਂ ਮੁੱਕਦੀ ਇਹਦੀ ਪੀਟੀਓ ਦੀ। ਇਹਦੀ ਲਾਈਵ ਪੀਟੀਓ ਆ, ਗਰਾਊਂਡ ਪੀਟੀਓ ਆ, ਡਾਇਰੈਕਟ ਪੀਟੀਓ ਆ ਤੇ ਰਿਵਰਸ ਪੀਟੀਓ ਆ। ਮਤਲਬ ਚਾਰ ਤਰ੍ਹਾਂ ਦੀ ਪੀਟੀਓ। ਤੁਹਾਨੂੰ ਕਦੇ ਵੀ ਜੇ ਤੁਹਾਨੂੰ ਪੀਟੀਓ ਲਈ ਸਿੱਧਾ ਚਾਹੀਦਾ ਤਾਂ ਮਗਰਲੇ ਪਾਸੇ ਐਲ ਕੀ ਦੇ ਨਾਲ ਦੋ ਨਟ ਖੁੱਲਣੇ ਆ ਤੇ ਤੁਸੀਂ ਇਹਦੀ ਡਾਇਰੈਕਟ ਅੰਦਰਲੀ ਪੀਟੀਓ ਜਿਹੜੀ ਫੁੱਲ ਚੱਕਰਾਂ ਵਾਲੀ ਆ ਉਹ ਵੀ ਵਰਤ ਸਕਦੇ ਆ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਪੀਟੀਓ ਵਾਲੇ ਮਸਲੇ ਤੇ ਇਹ ਟਰੈਕਟਰ ਤੁਹਾਨੂੰ ਕਿਸੇ ਵੀ ਇੰਪਲੀਮੈਂਟ ਨੂੰ ਕਿਸੇ ਵੀ ਜਗ੍ਹਾ ਤੇ ਜਵਾਬ ਨਹੀਂ ਦੇਊਗਾ। ਸੱਤਰ ਹਾਰਸ ਪਾਵਰ ਦੇ ਟਰੈਕਟਰ ਨੇ ਜਿੰਨੀ ਪੀਟੀਓ ਤੇ ਪਾਵਰ ਕੱਢਣੀ ਹੁੰਦੀ ਆ, ਤੁਹਾਨੂੰ ਉਨੀ ਪੀਟੀਓ ਤੇ ਪਾਵਰ ਕੱਢ ਕੇ ਦੇ ਸਕਦਾ। ਇਹ ਵੀ ਇੱਕ ਘੱਟ ਫਿਊਲ ਖਾਣ ਵਾਲੇ ਟਰੈਕਟਰ ਦੇ ਵਿੱਚ ਇਹ ਫੀਚਰ ਆ। ਤੁਹਾਨੂੰ ਇਸ ਟਰੈਕਟਰ ਨੇ ਨਾ ਦੇਖੋ ਤੁਸੀਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਕਿੰਨਾ ਧਿਆਨ ਰੱਖਿਆ। ਆਹ ਫਿਲਟਰ ਹੈ, ਸੱਤ ਸੌ ਘੰਟੇ ਬਾਅਦ ਇਹ ਫਿਲਟਰ ਬਦਲਦੇ ਆ। ਇੱਕੋ ਹੀ ਫਿਲਟਰ ਲੱਗਿਆ ਹੋਇਆ, ਇਹਦੇ ਵਿੱਚ ਹੀ ਸਾਰੇ ਫੰਕਸ਼ਨ ਆ। ਇਸੇ ਨੇ ਤੁਹਾਡੇ ਤੇਲ ਨੂੰ ਫਿਲਟਰ ਵੀ ਕਰਨਾ, ਪਾਣੀ ਵਾਲਾ ਜਿਹੜਾ ਸਿਸਟਮ ਆ ਪਾਣੀ ਨੂੰ ਵੀ ਅਲੱਗ ਕਰਨਾ ਜਿਹੜਾ ਇਸੇ ਫਿਲਟਰ ਨੇ ਅਲੱਗ ਕਰਨਾ। ਮਤਲਬ ਹੁਣ ਤੱਕ ਦੀ ਸਭ ਤੋਂ ਉੱਚੀ ਟੈਕਨੋਲੋਜੀ ਦਾ ਇਹਦੇ ਵਿੱਚ ਤੇਲ ਵਾਲਾ ਫਿਲਟਰ ਲੱਗਿਆ ਹੋਇਆ ਟਰੈਕਟਰ ਦੇ ਵਿੱਚ। ਉਰੇ ਆਈ ਪ੍ਰੀਤ, ਇੱਕ ਤੈਨੂੰ ਹੋਰ ਚੀਜ਼ ਦਿਖਾਵਾਂ। ਇਹਦੇ ਵਿੱਚ ਨਾ ਤੁਸੀਂ ਦੇਖੋ ਵੀ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਕਿੰਨਾ ਰੱਖਿਆ, ਵੱਡੀਆਂ ਦਾ ਕਿੰਨਾ ਰੱਖਿਆ ਹੋਊ। ਆਹ ਡਿਸਟ੍ਰੀਬਿਊਟਰ ਆ ਯਾਰ, ਆਹ ਡਿਸਟ੍ਰੀਬਿਊਟਰ ਤੇ ਤੁਸੀਂ ਦੋਨੇ ਡਿਸਟ੍ਰੀਬਿਊਟਰ ਨਹੀਂ ਕੰਮ ਕਰਨਾ ਇੱਕ ਤੋਂ, ਤੁਸੀਂ ਇਹਨੂੰ ਸੁੱਚ ਤੋਂ ਜਿਹੜੇ ਡਿਸਟ੍ਰੀਬਿਊਟਰ ਤੋਂ ਕੰਮ ਲੈਣਾ, ਉੱਪਰਲੇ ਤੋਂ ਲੈਣਾ, ਥੱਲੜੇ ਤੋਂ ਲੈਣਾ, ਇੱਕ ਤੋਂ ਲੈਣਾ, ਤਾਂ ਤੁਸੀਂ ਇੱਕ ਤੇ ਵੀ ਕਰ ਸਕਦੇ ਆ, ਤੁਸੀਂ ਹੇਠਲੇ ਤੇ ਕਰ ਸਕਦੇ ਆ, ਉੱਪਰਲੇ ਤੇ ਕਰ ਸਕਦੇ, ਤੁਸੀਂ ਦੋਨਾਂ ਤੇ ਕਰਨਾ ਤਾਂ ਤੁਸੀਂ ਦੋਨਾਂ ਤੇ ਵੀ ਕਰ ਸਕਦੇ ਆ। ਸੁੱਕੇ ਏਅਰ ਕਲੀਨਰ ਦੇ ਨਾਲ ਆ ਰਿਹਾ। ਜਦੋਂ ਤੁਸੀਂ ਇਹ ਟਰੈਕਟਰ ਮਾਰ ਲੈਣਾ, ਕਿਸੇ ਵੀ ਨੇੜੇ ਦੇ ਡੀਲਰ ਤੋਂ ਤੁਸੀਂ ਲੈਣਾ ਇਹ ਟਰੈਕਟਰ, ਤਾਂ ਤੁਹਾਨੂੰ ਉਹਨੇ ਐਸੈਸਰੀ ਦੇ ਵਿੱਚ ਮਗਰਲੇ ਬੇਟ ਨਾਲ ਦੇ ਦੇਣੇ ਆ। ਆਹ ਬੇਟ ਤੁਹਾਨੂੰ ਨਾਲ ਮਿਲਣਗੇ ਇਸ ਦੇ ਟਰੈਕਟਰ ਦੇ। ਮੂਰਲਾ ਚੁੱਲ੍ਹਾ ਤੁਹਾਨੂੰ ਨਾਲ ਮਿਲੂਗਾ, ਇਹਦਾ ਕੋਈ ਐਕਸਟਰਾ ਪੈਸਾ ਨਹੀਂ ਲਿਆ ਜਾਊਗਾ ਤੁਹਾਡੇ ਤੋਂ। ਹੁਣ ਤੁਸੀਂ ਗੱਲ ਕਰੋਗੇ ਯਾਰ ਇਹ ਬੰਦਿਆਂ ਨੇ ਟੈਕਨੀਕਲੀ ਕੁਛ ਨਹੀਂ ਛੱਡਿਆ, ਸੋਹਣਾ ਤੁਹਾਨੂੰ ਦਿਸੀ ਜਾਂਦਾ।
ਤਾਂ ਇਹ ਬੰਦਿਆਂ ਨੇ ਡਿਜੀਟਲੀ ਵੀ ਕੰਪਨੀਆਂ ਨੂੰ ਮਾਰ ਪਾਈ ਆ, ਡਿਜੀਟਲੀ ਵੀ ਮਾਰ ਪਾਈ ਆ ਕੰਪਨੀਆਂ ਨੂੰ। ਇਹ ਇਹਦੀਆਂ ਜਿਹੜੀਆਂ ਲਾਈਟਾਂ ਇੱਕ ਆਮ ਟਰੈਕਟਰ ਨਾਲੋਂ ਸੋਹਣੀਆਂ ਦਿਸਣ ਵਾਲੀਆਂ ਲਾਈਟਾਂ ਦੇ ਵਿੱਚ ਜਦੋਂ ਤੁਸੀਂ ਫੀਚਰ ਦੇਖੋਗੇ ਨਾ, ਤਾਂ ਰਿਮੋਟ ਦੇ ਨਾਲ ਜਿੱਥੇ ਵੀ ਟਰੈਕਟਰ ਖੜਾ ਤੁਹਾਡਾ ਤੁਹਾਡਾ ਟਰੈਕਟਰ ਤੁਹਾਡੀ ਗੱਲ ਸੁਣੂਗਾ। ਤੁਹਾਨੂੰ ਟਰੈਕਟਰ ਲੱਭਣ 'ਚ ਦਿੱਕਤ ਆਉਂਦੀ ਆ, ਕਿਉਂਕਿ ਕੁਝ ਕੰਪਨੀਆਂ ਕਹਿੰਦੀਆਂ ਸੀਗੀਆਂ ਕਿ ਤੁਹਾਡਾ ਟਰੈਕਟਰ ਤੁਹਾਨੂੰ ਘਰੇ ਛੱਡ ਕੇ ਆਊਗਾ, ਪਰ ਉਹ ਕੰਪਨੀਆਂ ਤੋਂ ਇਹ ਨਹੀਂ ਆਖਿਆ ਗਿਆ ਕਿ ਸਾਡਾ ਟਰੈਕਟਰ ਤੁਹਾਨੂੰ ਘਰੋਂ ਲੈ ਕੇ ਆਊਗਾ। ਇਹ ਛੱਡ ਕੇ ਵੀ ਆਊਗਾ ਤੁਹਾਨੂੰ ਤੇ ਇਹ ਟਰੈਕਟਰ ਤੁਹਾਨੂੰ ਲੈ ਕੇ ਵੀ ਆਊਗਾ। ਜਦੋਂ ਰਿਮੋਟ ਤੋਂ ਨੱਪੋਗੇ, ਲਾਈਟ ਔਨ ਕਰਨੀ ਚਾਹੋਗੇ ਟਰੈਕਟਰ ਦੀ ਤਾਂ ਲਾਈਟ ਔਨ ਹੋਊਗੀ, ਜੇ ਨਹੀਂ ਚਾਹੋਗੇ ਤਾਂ ਨਹੀਂ ਹੋਊਗੀ। ਇੱਕ ਗੱਲ ਹੋਰ ਆ ਕਿ ਰਿਮੋਟ ਕੋਈ ਵੀ ਲਾ ਦੂ, ਪਰ ਇਹਦਾ ਰਿਮੋਟ ਕਿਸੇ ਵੀ ਹੋਰ ਟਰੈਕਟਰ ਨਾਲ ਮੈਚ ਨਹੀਂ ਕਰੂਗਾ। ਜਿਹੜਾ ਰਿਮੋਟ ਤੁਹਾਡੇ ਟਰੈਕਟਰ ਦਾ ਸਪੈਸ਼ਲ ਹੋਊਗਾ, ਉੱਥੇ ਚਾਲੀ ਮੈਸੀ ਖੜੇ ਹੋਣਗੇ ਤਾਂ ਜਿਹੜਾ ਬਟਨ ਨੱਪੋਗੇ ਉਹ ਤੁਹਾਡੇ ਟਰੈਕਟਰ ਦਾ ਹੀ ਕੋਡ ਹੋਊਗਾ, ਤੁਹਾਡਾ ਟਰੈਕਟਰ ਹੀ ਜਗੂਗਾ ਉਹਦੇ ਨਾਲ। ਤੇ ਉਸੇ ਰਿਮੋਟ ਦੇ ਨਾਲ ਤੁਹਾਡਾ ਟਰੈਕਟਰ ਲੌਕ ਤੇ ਅਨਲੌਕ ਵੀ ਹੋਊਗਾ ਸੱਜਣੋ। ਤੇ ਹੁਣ ਸੱਜਣੋ ਆਪਾਂ ਕਰਦੇ ਹਾਂ ਇਸ ਟਰੈਕਟਰ ਦੀ ਰੇਟ ਦੀ ਗੱਲ। ਰੇਟ ਦੀ ਗੱਲ ਸੱਜਣੋ ਇਹ ਆ ਵੀ ਜਦੋਂ ਇਹ ਟਰੈਕਟਰ ਮਾਰਕੀਟ ਦੇ ਵਿੱਚ ਆਇਆ, ਉਦੋਂ ਵੀ ਇਸ ਰੇਟ ਤੇ ਟਰੈਕਟਰ ਕੰਪਨੀ ਤੋਂ ਦਿੱਤੇ ਨਹੀਂ ਗਏ, ਬਣੇ ਨਹੀਂ ਉਹਨੇ। ਇਹ ਇਹਨਾਂ ਨੇ ਇਹਦਾ ਰੇਟ ਕੱਢਿਆ ਸੀ ਦਸ ਲੱਖ ਤੇ ਅਠਾਸੀ ਹਜ਼ਾਰ ਰੁਪਈਆ ਰੇਟ ਕੱਢਿਆ ਸੀ ਕੰਪਨੀ ਨੇ। ਫਿਰ ਕੰਪਨੀ ਨੇ ਪੰਜਾਬ ਦੇ ਲੋਕਾਂ ਲਈ, ਆਲੂਆਂ ਵਾਲੇ ਕਿਸਾਨਾਂ ਲਈ, ਹੋਰ ਜਿਹੜਾ ਕੋਈ ਜ਼ਿਮੀਂਦਾਰ ਆ ਜਿਹੜਾ ਫੋਰ ਬਾਈ ਫੋਰ ਵੀ ਲੈਣਾ ਚਾਹੁੰਦਾ ਤੇ ਉਹਨੂੰ ਸੜਕ ਤੇ ਵੀ ਚਲਾਉਣਾ ਚਾਹੁੰਦਾ, ਸਾਰੇ ਤਰ੍ਹਾਂ ਦੇ ਕੰਮ ਬੀਜ ਬਿਜਾਈ ਦੇ ਲੈਣਾ ਚਾਹੁੰਦਾ, ਤਾਂ ਉਸ ਲਈ ਇਹਨਾਂ ਨੇ ਆਫਰ ਕਰਤਾ ਸੀ ਟਰੈਕਟਰ ਦੋ ਲੱਖ ਰੁਪਈਆ ਡਿਸਕਾਊਂਟ ਕਰਤਾ ਸੀ। ਤਾਂ ਇਹ ਟਰੈਕਟਰ ਰਹਿ ਗਿਆ ਸੀਗਾ ਉਦੋਂ ਇਹ ਅੱਠ ਲੱਖ ਤੇ ਅਠਾਸੀ ਹਜ਼ਾਰ ਰੁਪਈਏ ਦਾ ਟਰੈਕਟਰ ਰਹਿ ਗਿਆ ਸੀ, ਅੱਠ ਲੱਖ ਅਠਾਸੀ ਹਜ਼ਾਰ ਦਾ ਟਰੈਕਟਰ ਰਹਿ ਗਿਆ ਸੀ। ਹੁਣ ਮੋਦੀ ਸਾਹਿਬ ਨੇ ਕੀ ਕਰਤਾ ਕਿ G S T ਦੀਆਂ ਦਰਾਂ ਘਟਾਤੀਆਂ। G S T ਦੀਆਂ ਦਰਾਂ ਘਟਣ ਨਾਲ ਇਹ ਟਰੈਕਟਰ ਦਾ ਰੇਟ ਆ ਜਿਹੜਾ ਸਰਕਾਰ ਵੱਲੋਂ ਦਰਾਂ ਘਟਣ ਨਾਲ ਅੜਤਾਲੀ ਹਜ਼ਾਰ ਰੁਪਈਆ ਰੇਟ ਘਟ ਗਿਆ। ਹੁਣ ਇਹ ਜੈਸ ਨੋ ਵਾਲੀ ਜਿਹੜੀ ਪ੍ਰਾਈਸ ਹੈ ਅੱਠ ਲੱਖ ਉਨਤਾਲੀ ਹਜ਼ਾਰ ਨੌ ਸੌ ਨੜਿਨਵੇਂ ਰੁਪਈਆਂ ਦਾ ਐਕਸ ਸ਼ੋਰੂਮ ਪ੍ਰਾਈਸ ਦੇ ਵਿੱਚ ਤੁਹਾਨੂੰ ਟਰੈਕਟਰ ਸੱਜਣੋਂ ਮਿਲ ਜਾਣਾ।